ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਪੀ ਕਲੈਕਸ਼ਨ ਦੇ ਨਾਲ ਜੁੜਨ ਦੇ ਲਈ ਤੁਹਾਡਾ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਆਫਰ ਲੈ ਕੇ ਆਏ ਹਾਂ। ਆਫਰ ਕੀ ਰਹੇਗੀ? Partywear ਸੂਟ ਦੇ ਨਾਲ ਗਰਮ ਸੂਟ ਬਿਲਕੁਲ free, ਗਰਮ ਸੂਟ ਵਿਦਆਊਟ ਦੁਪੱਟਾ, ਦੁਪੱਟਾ ਦੋਨੋਂ ਆਪਾਂ ਤੁਹਾਨੂੰ ਦਿਖਾ ਦਵਾਂਗੇ ਕਿਹੜੇ ਸੂਟ ਦੇ ਨਾਲ ਆਪਾਂ ਕਿਹੜਾ ਸੂਟ ਤੁਹਾਨੂੰ ਫ੍ਰੀ ਦਵਾਂਗੇ। ਪਰ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਰਹੇਗੀ ਕਿ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਜਿਹੜੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ Partywear ਸੂਟ ਤੁਹਾਨੂੰ ਦਿਖਾ ਰਹੇ ਹਾਂ, ਉਹਦੇ ਨਾਲ ਆਪਾਂ ਤੁਹਾਨੂੰ ਜੋ ਸੂਟ ਫ੍ਰੀ ਦਵਾਂਗੇ ਉਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾ ਦਿੰਦੀ ਹਾਂ। Partywear ਸੂਟ ਰਹੇਗਾ, ਠੀਕ ਹੈ। ਵੀ ਨੈਕ ਦੇ ਵਿੱਚ ਆਪਾਂ ਤੁਹਾਨੂੰ ਪਹਿਲਾ ਸੂਟ ਜਿਹੜਾ ਚੈੱਕ ਕਰਵਾ ਦਿੰਨੇ ਆ। ਲਓ ਜੀ, ਚੈੱਕ ਕਰੋ। ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਕੰਬੀਨੇਸ਼ਨ, ਅਗਰ ਤੁਹਾਨੂੰ ਜੋ ਆਪਾਂ ਗਰਮ ਸੂਟ ਇਹਦੇ ਨਾਲ ਪ੍ਰੋਵਾਈਡ ਕਰਾਂਗੇ ਉਹਦੇ ਨਾਲ ਤੁਹਾਨੂੰ ਕੋਈ ਹੋਰ ਕਲਰ ਚਾਹੀਦਾ ਤਾਂ ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਹੋ, ਠੀਕ ਹੈ। ਲਓ ਚੈੱਕ ਕਰੋ। ਸਭ ਤੋਂ ਪਹਿਲਾਂ ਆਪਾਂ ਵੀ ਨੈਕ ਦੇ ਵਿੱਚ ਤੁਹਾਨੂੰ Partywear ਸੂਟ ਲੈ ਕੇ ਆਏ ਆ। ਇਹਦੇ ਨੈਕ ਤੇ ਜਿਹੜਾ ਐਮਬ੍ਰੋਇਡਰੀ ਦਾ ਕੰਮ ਕੀਤਾ ਹੋਏਗਾ ਤੇ ਪੱਲੇ ਤੇ ਵੀ ਤੁਹਾਨੂੰ ਬਕਾਇਦਾ ਇਹਦੇ ਤੇ ਲੈਸ ਮਿਲ ਜੇਗੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲਕੋਚੀ ਕਾਟਨ ਦੇ ਵਿੱਚ ਇਹ ਕੱਪੜਾ ਰਹਿਣ ਵਾਲਾ ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਸੀਫੋਨ ਦਾ, ਚੈੱਕ ਕਰ ਸਕਦੇ ਹੋ। ਸਮੋਸਾ ਲੈਸ ਜਿਹੜੀ ਆ ਦੁਪੱਟੇ ਤੇ ਤੁਹਾਨੂੰ ਲੱਗੀ ਹੋਈ ਮਿਲ ਜੇਗੀ, ਚੈੱਕ ਕਰ ਸਕਦੇ ਹੋ ਜੀ ਤੁਸੀਂ ਦੁਪੱਟਾ, ਠੀਕ ਆ। ਇਹ ਵਾਲੇ ਸੂਟ ਦੇ ਨਾਲ ਆਪਾਂ ਤੁਹਾਨੂੰ ਜੋ ਸੂਟ ਫ੍ਰੀ ਦੇ ਰਹੇ ਹਾਂ ਉਹ ਹੈ ਚੈੱਕ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਠੀਕ ਹੈ। ਜੋ ਵੀ ਤੁਹਾਨੂੰ ਕਲਰ ਇਹਦੇ ਵਿੱਚ ਰੈੱਡ ਮਿਲ ਜਾਏਗਾ, ਗ੍ਰੀਨ ਮਿਲ ਜਾਏਗਾ, ਆਫ ਵਾਈਟ ਮਿਲ ਜਾਏਗਾ, ਠੀਕ ਹੈ। ਹੋਰ ਵੀ ਵਾਈਨ ਕਲਰ ਮਿਲ ਜਾਏਗਾ, ਬਾਟਲ ਗ੍ਰੀਨ ਮਿਲ ਜਾਏਗਾ। ਜੋ ਵੀ ਕਲਰ ਤੁਹਾਨੂੰ ਚਾਹੀਦਾ ਤਾਂ ਤੁਸੀਂ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਠੀਕ ਹੈ। ਇਹਦੇ ਨਾਲ ਚੈੱਕ ਵਾਲਾ ਜਿਹੜਾ ਸੂਟ ਆ ਤੁਹਾਨੂੰ ਫ੍ਰੀ ਮਿਲੇਗਾ, ਠੀਕ ਹੈ। ਅਗਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਰਹਿਣ ਵਾਲਾ ਸਿਰਫ ਔਰ ਸਿਰਫ 700, 700 ਦੇ ਵਿੱਚ Partywear ਸੂਟ ਦੇ ਨਾਲ ਤੁਹਾਨੂੰ ਗਰਮ ਸੂਟ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਪਹਿਲਾ ਆਰਟੀਕਲ ਮੈਂ ਤੁਹਾਨੂੰ ਚੈੱਕ ਕਰਵਾ ਦਿੱਤਾ। ਜੋ ਵੀ ਤੁਹਾਨੂੰ ਵਧੀਆ ਲੱਗਦਾ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਸੇਮ ਡਿਜ਼ਾਈਨ ਰਹੇਗਾ ਵੀ ਨੈਕ ਦੇ ਵਿੱਚ, ਲਾਈਟ ਬਲੂ ਕਲਰ ਦੇ ਵਿੱਚ ਇਹ ਜਿਹੜਾ ਕਲਰ ਰਹੇਗਾ ਤੇ ਫੈਬਰਿਕ ਸੇਮ ਰਹੇਗਾ। ਲਕੋਚੀ ਕਾਟਨ ਦੇ ਵਿੱਚ ਇਹ ਕੱਪੜਾ ਰਹਿਣ ਵਾਲਾ Partywear ਸੂਟ ਆ। ਇਹਦੇ ਨਾਲ ਤੁਹਾਨੂੰ ਅਗੇਨ ਮੈਂ ਤੁਹਾਨੂੰ ਦੱਸਦੀ ਆ, ਚੈੱਕ ਵਾਲਾ ਸੂਟ ਆ ਜਿਹੜਾ ਬਿਲਕੁਲ ਫ੍ਰੀ ਰਹੇਗਾ। ਸ਼ਿਪਿੰਗ ਬਿਲਕੁਲ ਫ੍ਰੀ ਰਹਿਣ ਵਾਲੀ ਆ, ਸ਼ਿਪਿੰਗ ਫ੍ਰੀ ਰਹੇਗੀ। ਚੈੱਕ ਕਰ ਸਕਦੇ ਹੋ ਜੀ, ਇਹ ਵਾਲੇ ਸੂਟ ਦੇ ਨਾਲ ਤੁਹਾਨੂੰ ਇਹ ਸੂਟ ਜਿਹੜਾ ਫ੍ਰੀ ਰਹੇਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਤੁਸੀਂ ਸ਼ੇਅਰ ਕਰ ਸਕਦੇ ਹੋ, ਠੀਕ ਹੈ। ਚੈੱਕ ਵਾਲੇ ਚੈੱਕ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸੇਮ। ਨੈਕਸਟ ਮੈਂ ਇੱਕ ਡਿਜ਼ਾਈਨ ਖੋਲ ਕੇ ਦਿਖਾਉਂਗੀ, ਸੇਮ ਟੂ ਸੇਮ ਡਿਜ਼ਾਈਨ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਂਗੇ। ਤੁਸੀਂ ਵੀਡੀਓ ਕਾਲ ਤੇ ਵੀ ਅਗਰ ਕੋਈ ਆਰਟੀਕਲ ਦੇਖਣਾ ਚਾਹੁੰਦੇ ਹੋ ਆਪਾਂ ਉਹ ਵੀ ਪ੍ਰੋਵਾਈਡ ਕਰਾਂਗੇ। ਬਕਾਇਦਾ ਫੋਟੋ ਮੰਗਵਾਉਣਾ ਚਾਹੁੰਦੇ ਆ ਉਹ ਵੀ ਆਪਾਂ ਤੁਹਾਨੂੰ WhatsApp ਤੇ ਸ਼ੇਅਰ ਕਰਾਂਗੇ। ਨੈਕਸਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਪਹਿਲਾਂ ਚੈੱਕ ਕਰੋ ਡਿਜ਼ਾਈਨ, ਫਰੰਟ ਤੇ ਡਿਜ਼ਾਈਨ ਬਣਿਆ ਹੋਇਆ, ਠੀਕ ਹੈ, ਚੈੱਕ ਕਰ ਸਕਦੇ ਹੋ। ਸੇਮ ਪਰੰਪਰਾ ਕਾਟਨ ਦੇ ਵਿੱਚ ਇਹ ਫੈਬਰਿਕ ਰਹਿਣ ਵਾਲਾ, ਬਹੁਤ ਹੀ ਸੌਫਟ ਇਹਦਾ ਜਿਹੜਾ ਫੈਬਰਿਕ ਰਹੇਗਾ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਲਓ, ਫਰੰਟ ਤੇ ਤੁਹਾਨੂੰ ਵਰਕ ਮਿਲੇਗਾ, ਪਰੰਪਰਾ ਕਾਟਨ ਦੇ ਵਿੱਚ ਇਹ ਡਿਜ਼ਾਈਨ ਰਹਿਣ ਵਾਲਾ, ਠੀਕ ਹੈ। ਇਹਦੇ ਨਾਲ ਵੀ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲੇਗਾ ਤੇ ਡਿਜ਼ਾਈਨ ਇਹਦੇ ਨਾਲ ਤੁਹਾਨੂੰ ਚੈੱਕ ਦੇ ਵਿੱਚ ਵੀ ਮਿਲ ਜਾਵੇਗਾ। ਅਗਰ ਤੁਸੀਂ ਚੈੱਕ ਦੇ ਵਿੱਚ ਗਰਮ ਸੂਟ ਲੈਣਾ ਚਾਹੁੰਦੇ ਹੋ, ਉਹ ਵੀ ਮਿਲ ਜਾਏਗਾ। ਅਗਰ ਤੁਸੀਂ ਫ੍ਰੀ ਸ਼ਾਲ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਸ਼ਾਲ ਵੀ ਪ੍ਰੋਵਾਈਡ ਕਰ ਦਵਾਂਗੇ। ਅਗਰ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ, ਗਰਮ ਸੂਟ ਲੈਣਾ ਚਾਹੁੰਦੇ ਹੋ, ਤਾਂ ਵੀ ਇਹ ਸੂਟ ਦੇ ਨਾਲ ਪ੍ਰੋਵਾਈਡ ਹੋ ਜਾਏਗਾ, ਠੀਕ ਹੈ। ਲੋ ਜੀ, ਮੈਂ ਤੁਹਾਨੂੰ ਇੱਕ ਗਰਮ ਸੂਟ ਵੀ ਦਿਖਾ ਦਿੰਦੀ ਹਾਂ। ਆਲ ਓਵਰ ਦੇ ਵਿੱਚ ਸੂਟ ਰਹੇਗਾ, ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਇਹ ਵਾਲੇ ਸੂਟ ਦੇ ਨਾਲ ਇਹ ਵਾਲਾ ਜਿਹੜਾ ਸੂਟ ਹੈ ਫ੍ਰੀ ਰਹੇਗਾ, ਬਿਲਕੁਲ ਫ੍ਰੀ ਰਹੇਗਾ। ਗਰਮ ਸੂਟ ਚੈੱਕ ਕਰ ਸਕਦੇ ਹੋ ਜੀ, ਆਲ ਓਵਰ ਦੇ ਵਿੱਚ ਇਹ ਕੱਪੜਾ ਰਹੇਗਾ, ਠੀਕ ਹੈ। ਵਿੰਟਰ ਵਾਲਾ ਸਟੱਫ ਰਹੇਗਾ। ਇਹ ਵਾਲੇ ਸੂਟ ਦੇ ਨਾਲ ਆਪਾਂ ਬਿਲਕੁਲ ਫ੍ਰੀ ਪ੍ਰੋਵਾਈਡ ਕਰਾਂਗੇ। ਰੇਟ ਦੀ ਗੱਲ ਕਰ ਲਈਏ ਤਾਂ ਸਿਰਫ ਔਰ ਸਿਰਫ 750, 750 ਦੇ ਵਿੱਚ ਤੁਹਾਨੂੰ ਆਪਾਂ ਇਹ ਸੂਟ ਪ੍ਰੋਵਾਈਡ ਕਰਾਂਗੇ। ਇਹਦੇ ਨਾਲ ਤੁਸੀਂ ਆਪਾਂ ਆਪਸ਼ਨਸ ਦਿੱਤੀਆਂ ਮੋਰ ਵਾਲੇ ਡਿਜ਼ਾਈਨ ਦੇ ਵਿੱਚ, ਤੁਸੀਂ ਚੈੱਕ ਵਾਲਾ ਸੂਟ ਵੀ ਲੈ ਸਕਦੇ ਹੋ, ਆਲ ਓਵਰ ਸੂਟ ਵੀ ਲੈ ਸਕਦੇ ਹੋ, ਸ਼ਾਲ ਵੀ ਲੈ ਸਕਦੇ ਹੋ। ਜੋ ਤੁਹਾਨੂੰ ਵਧੀਆ ਲੱਗਦਾ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ ਤੇ ਦੱਸ ਸਕਦੇ ਹੋ ਤੁਹਾਨੂੰ ਚਾਹੀਦਾ ਕੀ ਹੈ, ਠੀਕ ਹੈ ਜੀ। ਇਹੀ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਕਲਰਸ ਪ੍ਰੋਵਾਈਡ ਕਰ ਦਿੰਦੇ ਹਾਂ। ਦੇਖੋ, ਇਹਦੇ ਵਿੱਚ ਤੁਹਾਨੂੰ ਜੋ ਕਲਰ ਮਿਲ ਜੇਗਾ, ਬਲੂ ਕਲਰ ਤੁਹਾਨੂੰ ਮਿਲ ਜੇਗਾ ਇਹਦੇ ਵਿੱਚ, ਚੈੱਕ ਕਰ ਸਕਦੇ ਹੋ ਜੀ। ਇਹ ਵਾਲਾ ਕਲਰ ਤੁਹਾਨੂੰ ਮਿਲ ਜੇਗਾ। ਲਓ ਜੀ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਹੀ ਤੁਹਾਨੂੰ ਇੱਕ ਮੇਰੇ ਲਈ ਯੈਲੋ ਕਲਰ ਦਾ ਸੂਟ ਵੀ ਇਹ ਵਾਲੇ ਪ੍ਰਿੰਟ ਦੇ ਵਿੱਚ ਮਿਲ ਜੇਗਾ। ਤੁਸੀਂ ਉਹ ਵੀ ਆਪਾਂ ਤੁਹਾਨੂੰ ਜਿਹੜਾ ਸ਼ੇਅਰ ਕਰ ਦੇਵਾਂਗੇ, ਤੁਸੀਂ ਸਾਨੂੰ ਦੱਸ ਸਕਦੇ ਹੋ ਤੁਹਾਨੂੰ ਸੂਟ ਜਿਹੜਾ ਚਾਹੀਦਾ। ਇਹਦੇ ਨਾਲ ਤੁਹਾਨੂੰ ਮੈਂ ਪਹਿਲਾਂ ਹੀ ਆਫਰ ਦੇ ਵਿੱਚ ਦੱਸਤਾ, ਉਹ ਵਾਲੇ ਸੂਟ ਦੇ ਨਾਲ ਤੁਹਾਨੂੰ ਇਹ ਮਿਲੇਗਾ। ਨੈਕਸਟ ਇਹਦੇ ਵਿੱਚ ਹੀ ਆਪਾਂ ਹੋਰ ਡਿਜ਼ਾਈਨ ਲੈ ਕੇ ਆਏ ਹਾਂ, ਠੀਕ ਹੈ। ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਅਗੇਨ ਦੱਸ ਰਹੀ ਹਾਂ ਤੁਹਾਨੂੰ, Partywear ਸੂਟ ਦੇ ਨਾਲ ਗਰਮ ਸੂਟ ਬਿਲਕੁਲ ਹੀ ਫ੍ਰੀ ਮਿਲੇਗਾ। ਇੱਕ ਡਿਜ਼ਾਈਨ ਆਪਾਂ ਤੁਹਾਡੇ ਲਈ ਇਹ ਲੈ ਕੇ ਆਏ ਹਾਂ, ਸੇਮ ਪਰੰਪਰਾ ਕਾਟਨ ਦੇ ਵਿੱਚ ਇਹ ਸੂਟ ਰਹੇਗਾ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਰਹਿਣ ਵਾਲਾ। ਲਓ ਜੀ, ਚੈੱਕ ਕਰ ਸਕਦੇ ਹੋ, ਰੇਟ ਸੇਮ 750, 750 ਦੇ ਵਿੱਚ ਤੁਹਾਨੂੰ ਅਗਰ ਆਪਾਂ ਰੀਟੇਲ ਦੀ ਗੱਲ ਕਰੀਏ ਤਾਂ ਇਹ ਜਿਹੜਾ ਸੂਟ ਆ ਲਕੋਚੀ ਕਾਟਨ ਦੇ ਵਿੱਚ ਜਾਂ ਪਰੰਪਰਾ ਕਾਟਨ ਦੇ ਵਿੱਚ ਤੁਹਾਨੂੰ 900 ਪਲੱਸ ਦਾ ਮਿਲੇਗਾ ਮਾਰਕੀਟ ਦੇ ਵਿੱਚ। ਆਪਾਂ ਤੁਹਾਨੂੰ ਸਿਰਫ ਔਰ ਸਿਰਫ 750 ਦੇ ਵਿੱਚ ਪ੍ਰੋਵਾਈਡ ਕਰਦੇ ਹਾਂ। ਨਾਲ ਇਹਦੇ ਨਾਲ ਤੁਹਾਨੂੰ ਗਰਮ ਸੂਟ ਆ ਜਿਹੜਾ ਫ੍ਰੀ ਦਿੱਤਾ ਜਾਵੇਗਾ। ਗਰਮ ਸੂਟ ਦੇ ਵਿੱਚ ਵੀ ਆਪਾਂ ਤੁਹਾਨੂੰ ਆਪਸ਼ਨਸ ਪ੍ਰੋਵਾਈਡ ਕਰਤੀ, ਜੋ ਤੁਹਾਨੂੰ ਵਧੀਆ ਲੱਗਦਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਇਹਦਾ ਦੁਪੱਟਾ, ਦੁਪੱਟਾ ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ ਰਹੇਗਾ। ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਆਪਸ਼ਨਸ ਹੋਰ ਪ੍ਰੋਵਾਈਡ ਕਰ ਦਵਾਂਗੇ। ਗ੍ਰੀਨ ਕਲਰ ਇਹਦੇ ਵਿੱਚ ਤੁਹਾਨੂੰ ਮਿਲੇਗਾ, ਲਵੈਂਡਰ ਕਲਰ ਇਹਦੇ ਵਿੱਚ ਮਿਲੇਗਾ, then next ਤੁਹਾਨੂੰ ਮਸਟਰਡ ਕਲਰ ਮਿਲੇਗਾ, ਠੀਕ ਹੈ। ਜੋ ਸੂਟ ਦੇ ਨਾਲ ਤੁਹਾਨੂੰ ਆਪਾਂ ਦਵਾਂਗੇ ਠੀਕ ਹੈ, ਇਦਾਂ ਦੇ ਫੈਬਰਿਕਸ ਦੇ ਵਿੱਚ ਮਿਲ ਜਾਏਗਾ, ਚੈੱਕ ਦੇ ਵਿੱਚ ਮਿਲ ਜੂਗਾ। ਆਲ ਓਵਰ ਦੇ ਵਿੱਚ ਤੁਹਾਨੂੰ ਸੂਟ ਫ੍ਰੀ ਮਿਲੇਗਾ। ਆਲ ਓਵਰ ਦੇ ਵਿੱਚ ਬਲੈਕ ਕਲਰ ਆ, ਵਾਈਨ ਕਲਰ ਆਪਣੇ ਕੋਲ ਹੈਗਾ, ਬਲੈਕ ਕਲਰ, ਠੀਕ ਹੈ, ਔਰੇਂਜ ਕਲਰ। ਜੋ ਤੁਹਾਨੂੰ ਵਧੀਆ ਲੱਗੇ, ਤੁਸੀਂ ਸਾਨੂੰ ਜਿਹੜੀ ਇਨਕੁਆਇਰੀ ਪਾ ਸਕਦੇ ਹੋ। ਚੈੱਕ ਵਾਲਾ ਲੈ ਸਕਦੇ ਹੋ, ਆਲ ਓਵਰ ਲੈ ਸਕਦੇ ਹੋ। ਅਗਰ ਤੁਸੀਂ ਸ਼ਾਲ ਲੈਣਾ ਚਾਹੁੰਦੇ ਹੋ, ਤੁਹਾਨੂੰ ਸ਼ਾਲ ਵੀ ਫ੍ਰੀ ਮਿਲ ਜਾਏਗਾ। ਠੀਕ ਹੈ ਜੀ। ਨੈਕਸਟ ਜੋ ਆਪਾਂ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਏ ਆ ਜਾਰਜੈਟ ਦੇ ਵਿੱਚ, ਜਾਰਜੈਟ ਦਾ ਹੀ ਦੁਪੱਟਾ ਰਹੇਗਾ, ਜਾਰਜੈਟ ਦੀ ਸ਼ਰਟ ਰਹੇਗੀ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਪਰਪਲ। ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਫਰੰਟ ਤੇ ਐਮਬ੍ਰੋਇਡਰੀ ਰਹੇਗੀ, ਨਾਲ ਸਟੋਨ ਵਰਕ ਦਾ ਕੰਮ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਜੀ। ਜਾਰਜੈਟ ਫੈਬਰਿਕ ਦੇ ਵਿੱਚ ਇਹ ਸੂਟ ਰਹੇਗਾ, ਨਾਲ ਤੁਹਾਨੂੰ ਪਲੇਨ ਬਾਟਮ ਮਿਲ ਜੇਗੀ, ਪਲੇਨ ਬਾਟਮ ਮਿਲੇਗੀ, ਨਾਲ ਮਿਲੇਗਾ ਇਹਦੇ ਦੁਪੱਟਾ। ਚੈੱਕ ਕਰ ਸਕਦੇ ਹੋ ਜੀ ਤੁਸੀਂ ਦੁਪੱਟਾ, ਜਾਰਜੈਟ ਦੇ ਵਿੱਚ ਇਹ ਤੁਹਾਡਾ ਦੁਪੱਟਾ ਰਹਿਣ ਵਾਲਾ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਪ੍ਰੋਵਾਈਡ ਕਰ ਦਿੰਦੇ ਆ। ਇਹਦੇ ਨਾਲ ਤੁਹਾਨੂੰ ਆਪਾਂ ਸੂਟ ਦੱਸ ਦਿੰਦੇ ਆ। ਅਗਰ ਤੁਸੀਂ ਵੈਲਵਟ ਦੇ ਵਿੱਚ ਸੂਟ ਲੈਣਾ ਚਾਹੁੰਦੇ ਹੋ, ਵੈਲਵਟ ਚੈੱਕ ਕਰ ਸਕਦੇ ਹੋ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਵੈਲਵਟ ਪ੍ਰੋਵਾਈਡ ਕਰਾਂਗੇ, ਦੇਖੋ, ਠੀਕ ਹੈ, ਵੈਲਵਟ ਲੈ ਸਕਦੇ ਹੋ। ਅਗਰ ਤੁਸੀਂ ਸ਼ਾਲ ਵਾਲਾ ਸੂਟ ਲੈਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਉਹ ਵੀ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ। ਚੈੱਕ ਕਰ ਲਓ। ਆ ਲਓ ਜੀ, ਇਹਦੇ ਨਾਲ ਤੁਹਾਨੂੰ ਸ਼ਾਲ ਮਿਲੇਗਾ। ਇਹਦੇ ਵਿੱਚ ਤੁਹਾਨੂੰ ਕਲਰ ਗ੍ਰੀਨ ਮਿਲ ਜਾਏਗਾ, ਔਰੇਂਜ ਮਿਲ ਜਾਏਗਾ ਐਂਡ ਮਸਟਰਡ ਮਿਲ ਜਾਏਗਾ। ਇਹ ਡਿਜ਼ਾਈਨ ਦੇ ਵਿੱਚ ਜੋ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਭੇਜੋ, ਅਸੀਂ ਤੁਹਾਨੂੰ ਫੋਟੋਆਂ ਪ੍ਰੋਵਾਈਡ ਕਰਾਂਗੇ। ਠੀਕ ਹੈ, ਸੇਮ ਆਰਟੀਕਲ ਰਹੇਗਾ, ਗਰਮ ਸੂਟ ਰਹੇਗਾ ਇਹ, ਇਹਦੇ ਨਾਲ ਤੁਹਾਨੂੰ ਸ਼ਾਲ ਮਿਲੇਗਾ ਤੇ ਜਾਰਜੈਟ ਦੇ ਸੂਟ ਨਾਲ ਬਿਲਕੁਲ ਹੀ ਫ੍ਰੀ ਰਹਿਣ ਵਾਲਾ। ਲਓ ਜੀ, Partywear ਸੂਟ ਦੇ ਨਾਲ ਗਰਮ ਸੂਟ ਫ੍ਰੀ, ਚੈੱਕ ਕਰ ਸਕਦੇ ਹੋ। ਰੇਟ ਦੀ ਗੱਲ ਕਰੀਏ, ਸਿਰਫ ਔਰ ਸਿਰਫ 850, ਜਾਰਜੈਟ ਦਾ ਸੂਟ ਆ, 850 ਦੇ ਵਿੱਚ ਤੁਹਾਨੂੰ ਜਾਰਜੈਟ ਦੇ ਸੂਟ ਦੇ ਨਾਲ ਗਰਮ ਸੂਟ ਬਿਲਕੁਲ ਫ੍ਰੀ ਰਹਿਣ ਵਾਲਾ। ਠੀਕ ਹੈ ਜੀ, 850। ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਪ੍ਰੋਵਾਈਡ ਕਰ ਦਿੰਦੇ ਆ। ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜੇਗਾ, ਮੈਰੂਨ ਕਲਰ ਮਿਲ ਜੇਗਾ, ਇੱਕ ਆਪਣੇ ਲਵੇ ਬਲੂ ਕਲਰ ਬਚਿਆ ਹੋਇਆ। ਠੀਕ ਹੈ, ਜੋ ਵੀ ਤੁਹਾਨੂੰ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਲਕੋਜੀ ਕਾਟਨ ਦੇ ਵਿੱਚ ਵੀ ਆਪਣੇ ਲਈ ਇੱਕ ਪੀਸ ਬਚਿਆ ਹੋਇਆ ਲਕੋਜੀ ਕਾਟਨ, ਇਹਦੇ ਨਾਲ ਵੀ ਆਪਾਂ ਤੁਹਾਨੂੰ ਸੇਮ ਫੈਬਰਿਕ ਜਿਹੜਾ ਪ੍ਰੋਵਾਈਡ ਕਰਾਂਗੇ। ਗਰਮ ਸੂਟ ਸ਼ਾਲ ਵਾਲਾ ਵੀ ਲੈ ਸਕਦੇ ਹੋ, ਵੈਲਵਟ ਮੈਚਿੰਗ ਵੀ ਲੈ ਸਕਦੇ ਹੋ। ਆਪਾਂ ਤੁਹਾਨੂੰ ਇਹ ਵੀ ਖੋਲ ਕੇ ਚੈੱਕ ਕਰਵਾ ਦਿੰਦੇ ਆ। ਬਹੁਤ ਹੀ ਸੋਹਣਾ ਇਹ ਸੂਟ ਰਹਿਣ ਵਾਲਾ, ਫਰੰਟ ਤੇ ਐਮਬ੍ਰੋਇਡਰੀ ਰਹੇਗੀ, ਚੈੱਕ ਕਰ ਸਕਦੇ ਹੋ, ਲੈਸ ਲੱਗੀ ਰਹੇਗੀ ਦੁਪੱਟੇ ਤੇ। ਆਪਾਂ ਤੁਹਾਨੂੰ ਚੈੱਕ ਕਰਵਾ ਰਹੇ ਹਾਂ। ਲਓ ਜੀ, ਚੈੱਕ ਕਰੋ, ਬਹੁਤ ਹੀ ਸੋਹਣਾ ਲਕੋਜੀ ਕਾਟਨ ਦੇ ਵਿੱਚ ਕੱਪੜਾ ਰਹਿਣ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ।
ਜੋ ਵੀ ਤੁਹਾਨੂੰ ਸੂਟ ਵਧੀਆ ਲੱਗਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਨੈਕਸਟ ਡਿਜ਼ਾਈਨ ਆਪਾਂ ਤੁਹਾਡੇ ਲਈ ਇੱਕ ਹੋਰ ਲੈ ਕੇ ਆਏ ਹਾਂ ਨੈਚੁਰਲ ਕਰੇਪ ਦੇ ਵਿੱਚ। ਇਹਦੇ ਨਾਲ ਤੁਹਾਨੂੰ ਗਰਮ ਸੂਟ ਫਿਰ ਤੋਂ ਫ੍ਰੀ ਮਿਲੇਗਾ। ਇਹਦੇ ਵਿੱਚ ਤੁਸੀਂ ਸ਼ਾਲ ਵਾਲਾ ਵੀ ਲੈ ਸਕਦੇ ਹੋ, ਵੈਲਵਟ ਲੈ ਸਕਦੇ ਹੋ, ਠੀਕ ਹੈ। ਜੋ ਵੀ ਤੁਹਾਨੂੰ ਵਧੀਆ ਲੱਗਦਾ, ਸ਼ਾਲ ਲੈ ਲਓ, ਵੈਲਵਟ ਵਾਲਾ ਸੂਟ ਲੈ ਲਓ ਜਾਂ ਮੈਚਿੰਗ ਦੇ ਵਿੱਚ ਲੈ ਲਓ, ਜੋ ਵੀ ਤੁਹਾਨੂੰ ਵਧੀਆ ਲੱਗਦਾ ਆਲ ਓਵਰ ਦੇ ਵਿੱਚ ਲੈ ਸਕਦੇ ਹੋ। ਪਹਿਲਾਂ ਕੱਪੜਾ ਚੈੱਕ ਕਰੋ, ਨੈਚੁਰਲ ਕਰੇਪ ਦੇ ਵਿੱਚ ਇਹ ਕੱਪੜਾ ਰਹਿਣ ਵਾਲਾ, ਚੈੱਕ ਕਰ ਸਕਦੇ ਹੋ। ਇਹਦੇ ਗਲੇ ਤੇ ਤੁਹਾਨੂੰ ਵਰਕ ਮਿਲੇਗਾ, ਬਹੁਤ ਹੀ ਸੋਹਣਾ ਫੈਬਰਿਕ ਰਹਿਣ ਵਾਲਾ, ਠੀਕ ਹੈ। ਚੈੱਕ ਕਰ ਸਕਦੇ ਹੋ, ਤੁਹਾਨੂੰ ਪੱਲੇ ਤੇ ਵੀ ਇਹਦਾ ਜਿਹੜਾ ਪ੍ਰੋਪਰ ਐਮਬ੍ਰੋਇਡਰੀ ਦਾ ਵਰਕ ਮਿਲੇਗਾ। 44 ਪਲੱਸ ਜਿਹੜੀ ਇਹਦੀ ਲੰਬਾਈ ਹੋਏਗੀ, ਠੀਕ ਹੈ, ਲੰਬਾਈ ਦਾ ਕੋਈ ਇਸ਼ੂ ਨਹੀਂ ਹੋਏਗਾ, 5 ਮੀਟਰ ਕੱਪੜਾ ਰਹੇਗਾ। ਚੈੱਕ ਕਰ ਸਕਦੇ ਹੋ ਜੀ, ਇਹਦਾ ਦੁਪੱਟਾ ਕੱਟ ਵਰਕ ਵਾਲਾ ਤੁਹਾਨੂੰ ਇਹਦੇ ਵਿੱਚ ਦੁਪੱਟਾ ਮਿਲੇਗਾ। ਚੈੱਕ ਕਰ ਸਕਦੇ ਹੋ ਜੀ ਦੁਪੱਟਾ, ਬਹੁਤ ਹੀ ਸੋਹਣਾ ਇਹ ਦੁਪੱਟਾ ਰਹਿਣ ਵਾਲਾ, ਠੀਕ ਹੈ। ਖੁੱਲਾ ਡੁੱਲਾ ਜਿਹੜਾ ਤੁਹਾਨੂੰ ਦੁਪੱਟਾ ਮਿਲੇਗਾ। ਨੈਚੁਰਲ ਕਰੇਪ ਦੇ ਵਿੱਚ ਇਹ ਕੱਪੜਾ ਰਹੇਗਾ। ਇਹਦੇ ਨਾਲ ਵੀ ਤੁਸੀਂ ਅਗਰ ਮੈਚਿੰਗ ਲੈਣਾ ਚਾਹੋ ਤਾਂ ਮੈਚਿੰਗ ਮਿਲ ਜੇਗੀ, ਸ਼ਾਲ ਵਾਲਾ ਸੂਟ ਲੈਣਾ ਚਾਹੋ ਤਾਂ ਸ਼ਾਲ ਵਾਲਾ ਸੂਟ ਵੀ ਤੁਹਾਨੂੰ ਮਿਲ ਜੇਗਾ ਮੈਚਿੰਗ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਦਾ ਸੂਟ ਵੀ ਤੁਹਾਨੂੰ ਮਿਲ ਜੇਗਾ। ਜੋ ਵੀ ਤੁਹਾਨੂੰ ਵਧੀਆ ਲੱਗਦਾ ਮੈਚਿੰਗ ਦੇ ਵਿੱਚ, ਜੋ ਵੀ ਤੁਹਾਨੂੰ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਆਲ ਓਵਰ ਮੈਚਿੰਗ ਮਿਲ ਜੇਗੀ। ਮੈਚਿੰਗ ਦੇ ਵਿੱਚ ਹੋਰ ਵੀ ਕਾਫੀ ਜ਼ਿਆਦਾ ਕਲਰਸ ਆਪਣੇ ਕੋਲ ਹੈਗੇ ਆ, ਜੋ ਤੁਹਾਨੂੰ ਕਲਰ ਵਧੀਆ ਲੱਗੇ ਅਸੀਂ ਫੋਟੋਆਂ ਪਾ ਦੇਵਾਂਗੇ, ਤੁਸੀਂ ਫੋਟੋਆਂ ਮੰਗਵਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਵੈਲਵਟ ਦੇ ਵਿੱਚ ਤੁਹਾਨੂੰ ਮੈਚਿੰਗ ਸੂਟ ਰਹੇਗਾ, ਇਹ ਵੀ ਤੁਹਾਨੂੰ ਆਪਾਂ ਇਹ ਵਾਲੇ ਸੂਟ ਦੇ ਨਾਲ ਫ੍ਰੀ ਦੇ ਦੇਵਾਂਗੇ। ਰੇਟ ਦੀ ਗੱਲ ਕਰੀਏ ਤਾਂ ਸਿਰਫ ਔਰ ਸਿਰਫ 1100, 1100। Partywear ਸੂਟ ਦੇ ਨਾਲ ਗਰਮ ਸੂਟ ਬਿਲਕੁਲ ਹੀ ਫ੍ਰੀ ਰਹਿਣ ਵਾਲਾ, ਸ਼ਿਪਿੰਗ ਵੀ ਈਵਨ ਫ੍ਰੀ ਰਹੇਗੀ, ਠੀਕ ਹੈ। ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਤੁਹਾਨੂੰ ਇੱਕ ਤਾਂ ਇਹ ਕਲਰ ਮਿਲ ਜਾਏਗਾ। ਨੈਕਸਟ ਕਲਰ ਆਪਾਂ ਤੁਹਾਨੂੰ ਇਹਦੇ ਵਿੱਚ ਗ੍ਰੀਨ ਕਲਰ ਪ੍ਰੋਵਾਈਡ ਕਰ ਦਵਾਂਗੇ, ਠੀਕ ਹੈ ਜੀ। ਗ੍ਰੇ ਕਲਰ ਮਿਲ ਜਾਏਗਾ, ਠੀਕ ਹੈ, ਮਿੰਟ ਗ੍ਰੀਨ ਮਿਲ ਜਾਏਗਾ। Then ਇਹਦੇ ਵਿੱਚ ਤੁਹਾਨੂੰ ਹੋਰ ਕਲਰ ਵੀ ਜਿਹੜੇ ਆ ਮਿਲ ਜਾਣਗੇ, ਠੀਕ ਹੈ। ਇਹਦੇ ਵਿੱਚ ਤੁਸੀਂ ਨੈਕਸਟ ਆਪਾਂ ਇਹਦੇ ਵਿੱਚ ਤੁਹਾਨੂੰ ਗ੍ਰੇ ਕਲਰ ਮਿਲ ਜਾਏਗਾ, ਹੌਟ ਪਿੰਕ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ। ਚੈੱਕ ਕਰ ਸਕਦੇ ਹੋ ਜੀ, ਹੌਟ ਪਿੰਕ ਕਲਰ ਵੀ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ। ਨੈਕਸਟ ਆਪਾਂ ਸੇਮ ਨੈਚੁਰਲ ਕਰੇਪ ਦੇ ਵਿੱਚ ਇੱਕ ਹੋਰ ਡਿਜ਼ਾਈਨ ਲੈ ਕੇ ਆਏ ਆ। ਰੇਟ ਸੇਮ ਰਹੇਗਾ 1100, 1100 ਦੇ ਨਾਲ ਤੁਹਾਨੂੰ ਜਿਹੜਾ ਗਰਮ ਸੂਟ ਆ ਬਿਲਕੁਲ ਫ੍ਰੀ ਰਹੇਗਾ। ਲੋ ਜੀ, ਚੈੱਕ ਕਰ ਸਕਦੇ ਹੋ ਤੁਸੀਂ ਫੈਬਰਿਕ, ਨੈਚੁਰਲ ਕਰੇਪ ਦੇ ਵਿੱਚ ਫੈਬਰਿਕ ਰਹੇਗਾ। ਫਰੰਟ ਤੇ ਤੁਹਾਨੂੰ ਐਮਬ੍ਰੋਇਡਰੀ ਦਾ ਜਿਹੜਾ ਕੰਮ ਮਿਲ ਜਾਏਗਾ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਬਹੁਤ ਹੀ ਸੋਹਣਾ ਜਿਹੜਾ ਵਰਕ ਕੀਤਾ ਹੋਇਆ, ਸਟੋਨ ਵਰਕ ਵੀ ਤੁਹਾਨੂੰ ਇਹਦੇ ਤੇ ਮਿਲ ਜਾਏਗਾ। ਆਲ ਓਵਰ 5 ਮੀਟਰ ਇਹ ਕੱਪੜਾ ਰਹੇਗਾ, ਠੀਕ ਹੈ। ਇਹਦੇ ਨਾਲ ਤੁਹਾਨੂੰ ਆਪਾਂ ਦੁਪੱਟਾ ਚੈੱਕ ਕਰਵਾ ਦਿੰਦੇ ਆ, ਫਿਰ ਆਪਾਂ ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਡਿਜ਼ਾਈਨ ਜਿਹੜੇ ਦਿਖਾ ਦਾਂਗੇ। ਕਲਰਸ ਹੋਰ ਵੀ ਇਹਦੇ ਵਿੱਚ ਮਿਲ ਜਾਣਗੇ। ਦੁਪੱਟੇ ਤੇ ਇਸ ਤਰ੍ਹਾਂ ਜਿਹੜਾ ਐਮਬ੍ਰੋਇਡਰੀ ਦਾ ਵਰਕ ਕੀਤਾ ਹੋਇਆ, ਜੋ ਤੁਹਾਨੂੰ ਸ਼ਰਟ ਤੇ ਮਿਲੇਗਾ। ਆਲ ਓਵਰ ਸੂਟ ਰਹੇਗਾ। ਇਹਦੇ ਨਾਲ ਵੀ ਤੁਹਾਨੂੰ ਗਰਮ ਸੂਟ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਇੱਕ ਕਲਰ ਤੁਹਾਨੂੰ ਆਪਾਂ ਇਹ ਪ੍ਰੋਵਾਈਡ ਕਰਤਾ। ਨੈਕਸਟ ਇਹਦੇ ਵਿੱਚ ਤੁਹਾਨੂੰ ਜਿਹੜਾ ਇਹ ਵਾਲਾ ਕਲਰ ਜਿਹੜਾ ਮਿਲ ਜੇਗਾ, ਠੀਕ ਹੈ। Pink colour, then mustard colour ਤੁਹਾਨੂੰ ਇਹਦੇ ਵਿੱਚ ਮਿਲ ਜੇਗਾ। ਚੈੱਕ ਕਰ ਸਕਦੇ ਹੋ ਜੀ, ਮਸਟਰਡ ਕਲਰ, ਡਿਜ਼ਾਈਨ ਜਿਹੜਾ ਸੇਮ ਰਹਿਣ ਵਾਲਾ। ਗਰਮ ਸੂਟ ਇਹਦੇ ਨਾਲ ਤੁਹਾਨੂੰ ਫ੍ਰੀ ਮਿਲੇਗਾ। ਇੱਕ ਤੁਹਾਨੂੰ ਇਹਦੇ ਵਿੱਚ ਕਿਹੜਾ ਪਰਪਲ ਕਲਰ ਦਾ ਜਿਹੜਾ ਸੂਟ ਆ ਉਹ ਮਿਲ ਜੇਗਾ। ਜੋ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਤੇ ਅਗਰ ਤੁਹਾਨੂੰ ਗਰਮ ਸੂਟ ਸ਼ਾਲ ਚਾਹੀਦਾ, ਸ਼ਾਲ ਵਾਲਾ ਚਾਹੀਦਾ, ਆਲ ਓਵਰ ਸੂਟ ਚਾਹੀਦਾ, ਤੁਹਾਡੇ ਕੋਲ ਆਪਸ਼ਨ ਆ, Partywear ਸੂਟ ਦੇ ਨਾਲ ਤੁਸੀਂ ਸਿਲੈਕਟ ਕਰ ਸਕਦੇ ਹੋ, ਜਿਹੜੇ ਆਪਾਂ ਲਾਸਟ ਕਰੇਪ ਦੇ ਵਿੱਚ ਦਿਖਾਏ ਨੇ। ਕਰੇਪ ਦੇ ਵਿੱਚ ਤੁਹਾਨੂੰ ਆਪਸ਼ਨ ਮਿਲੇਗੀ, ਜੋ ਸੂਟ ਤੁਹਾਨੂੰ ਵਧੀਆ ਲੱਗਦਾ ਸਿਲੈਕਟ ਕਰਕੇ ਭੇਜ ਸਕਦੇ ਹੋ। ਆਪਾਂ ਤੁਹਾਨੂੰ 750 ਦੇ ਵਿੱਚ ਦਿਖਾਏ ਨੇ, 850 ਦੇ ਵਿੱਚ ਐਂਡ 1100। ਜੋ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਭੇਜ ਸਕਦੇ ਹੋ। ਰਿਕੁਐਸਟ ਹੈ ਕਿ ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਇੱਥੇ ਤੱਕ ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।